ਤੇ ਨਹੀਂ ਥੱਕੇ। ਮੋਟਰਸਾਈਕਲਾਂ ਤੇ ਨੌਜਵਾਨ ਅੱਗੇ ਗੱਡੀਆਂ, ਇੱਧਰ ਨੂੰ ਜਾਣਾ, ਉੱਧਰ ਨੂੰ ਜਾਣਾ, ਸਾਰੀ ਰਾਤ ਮੋਟਰਸਾਈਕਲ ਤੇ ਚੱਲਦੇ ਰਹੇ। ਇਹ ਕਿਹਨਾਂ ਦੀ ਕਿਰਪਾ? ਉਹਨਾਂ ਲੋਕਾਂ ਦੀ। ਬੁੱਲ੍ਹੇ ਸ਼ਾਹ ਸਾ ਮਰਨਾ ਨਹੀਂ, ਸੰਤ ਨਹੀਂ ਮਰਦੇ। ਉਹਨਾਂ ਦੀ ਪਿਆਰ, ਉਹਨਾਂ ਦੀ ਭਗਤੀ ਤੁਹਾਡੇ ਨਾਲ ਨਾਲ, ਤੁਹਾਡੇ ਨਾਲ ਨਾਲ। ਗੁਰ ਮੇਰਾ ਸਦਾ ਹੈ, ਗੁਰ ਮੇਰਾ ਸੰਗ ਸਦਾ ਹੈ ਨਾਲੇ। ਗੁਰੂ ਸਾਡੇ ਨਾਲ ਹੈ ਔਰ ਬਹੁਤ ਵੱਡੀ ਸੇਵਾ ਨਿਭਾਈ ਮਹਾਂਪੁਰਸ਼ਾਂ ਨੇ। ਸਾਨੂੰ ਯਾਦ ਹੈ ਸੰਤ ਬਾਬਾ ਦਰਸ਼ਨ ਦਾਸ ਮਹਾਰਾਜ ਜੀ ਔਰ ਸੰਤ ਬਾਬਾ ਜੀ, ਮਹਾਨ ਸੰਤ, ਸੰਤ ਬਾਬਾ ਰਤਨ ਦਾਸ ਜੀ ਔਰ ਸੰਤ ਬਾਬਾ ਸੇਵਾ ਦਾਸ ਜੀ, ਸੰਤ ਜਗਤ ਰਾਮ ਜੀ, ਉਹਨਾਂ ਨੇ ਇੱਥੇ ਆਪਣਾ ਜੀਵਨ ਦੀਆਂ ਘੜੀਆਂ ਬਤੀਤ ਕੀਤੀਆਂ। ਉਹਨਾਂ ਨੇ ਸਵਾਸ ਸਵਾਸ ਇੱਥੇ ਬੈਠ ਕੇ ਸਿਮਰਨ ਕੀਤਾ। ਕਿਸੇ ਨੇ 10 ਰੁਪਏ ਦੇ ਦਿੱਤੇ, 5 ਰੁਪਏ ਕੋਲੋਂ ਹੋਰ ਲਾ ਕੇ ਕਹਿਣਾ ਵੀ ਬੇਟਾ ਉੱਥੇ ਜਾਓ, ਹਰਿਦੁਆਰ ਜਾ ਕੇ ਕਮਰਾ ਬਣਦਾ ਤੇ ਸੇਵਾ ਕਰਕੇ ਆਓ, ਮਿੱਟੀ ਉੱਥੇ ਪਾ ਕੇ ਆਓ, ਉੱਥੇ ਇੱਟਾਂ ਦੇ ਕੇ ਆਓ। ਉਹਨਾਂ ਮਹਾਂਪੁਰਸ਼ਾਂ ਨੇ ਕਿਸੇ ਨੇ ਕੋਈ ਮੱਥਾ ਟੇਕ ਦਿੱਤਾ, ਕਹਿਣ ਲੱਗੇ ਉੱਥੇ ਲੈ ਕੇ ਜਾਓ। ਇੱਥੇ ਉਹਨਾਂ ਨੇ ਦਿਨ ਪਰ ਰਾਤ ਲਗਾ ਕੇ ਇਸ ਨੂੰ ਬਣਾਇਆ, ਕਿਉਂਕਿ ਉਹਨਾਂ ਨੂੰ ਵੀ ਠੋਕਰ ਲੱਗੀ ਸੀ। ਇੱਥੇ ਪੰਜ ਛੇ ਸੰਤ ਮਹਾਂਪੁਰਸ਼ ਆਏ ਤੇ ਬੈਠਣ ਵਾਸਤੇ ਜਗ੍ਹਾ ਨਹੀਂ ਮਿਲੀ ਉਹਨਾਂ ਨੂੰ, ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਨਹੀਂ ਮਿਲੀ। ਕਹਿਣ ਲੱਗੇ ਸਾਡੀ ਸੰਤਾਨ ਦਾ ਕੀ ਹੋਏਗਾ, ਸਾਡੇ ਬੱਚਿਆਂ ਦਾ ਕੀ ਹੋਏਗਾ? ਉਹਨਾਂ ਨੇ ਉਸ ਵੇਲੇ ਸੰਕਲਪ ਲਿਆ ਵੀ ਇੱਥੇ ਵੀ ਕੁਛ ਨਾ ਕੁਛ ਕਰਾਂਗੇ, ਕਰਕੇ ਦਿਖਾਵਾਂਗੇ।
ਜੋ ਬੋਲੇ ਸੋ ਨਿਰਭੈ।
ਅੱਜ ਉਹਨਾਂ ਦੀ ਕਿਰਪਾ ਦੇ ਨਾਲ ਇੱਥੇ ਬੜੇ ਬੜੇ ਪ੍ਰੋਜੈਕਟ ਬਣ ਗਏ, ਘਾਟ ਬਣ ਗਿਆ, ਗੁਰੂ ਰਵਿਦਾਸ ਘਾਟ, ਗੁਰੂ ਰਵਿਦਾਸ ਗੇਟ, ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਆਸ਼ਰਮ, ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਕਿੰਨੇ ਪ੍ਰੋਜੈਕਟ ਇੱਥੇ ਬਣ ਗਏ ਆ ਔਰ ਬਣਨਗੇ, ਹੋਰ ਵੀ ਬਣਨਗੇ। ਅੱਜ ਬੀਬੀਆਂ, ਅਸੀਂ ਲੰਗਰ ਵਿੱਚ ਗਏ, ਬੀਬੀਆਂ ਨੇ ਹੱਥ ਜੋੜ ਕੇ ਕਹਿਣ ਲੱਗੇ, ਅਸੀਂ ਹੁਣ ਏਦਾਂ ਹੀ ਇੱਥੇ ਲੰਗਰ ਬਣਾਵਾਂਗੇ ਚੱਕਵੇਂ ਚੁੱਲ੍ਹੇ ਰੱਖ ਕੇ? ਮੈਂ ਕਿਹਾ ਨਹੀਂ, ਤੁਸੀਂ ਵਿਸ਼ਵਾਸ ਰੱਖੋ ਉਹਨਾਂ ਤੇ, ਚੱਕਵੇਂ ਚੁੱਲ੍ਹੇ ਨਹੀਂ, ਪੱਕੇ ਹੀ ਚੁੱਲ੍ਹੇ ਬਣਾ ਦਿੱਤੇ ਤੁਹਾਡੇ ਮਹਾਰਾਜ ਨੇ। ਅੱਜ ਅਸੀਂ ਲੰਗਰ ਵਿੱਚ ਗਏ ਤਾਂ ਭੈਣਾਂ ਕਹਿਣ ਲੱਗੀਆਂ, ਅਸੀਂ ਹੁਣ ਇੱਦਾਂ ਚੱਕਵੇਂ ਚੁੱਲ੍ਹੇ ਰੱਖਾਂਗੇ? ਮੈਂ ਕਿਹਾ ਨਹੀਂ, ਆਪਣਾ ਬਣਾਵਾਂਗੇ। ਸ਼ੇਰ ਉਹ ਨਹੀਂ ਹੈ ਵੀ ਦੂਸਰਿਆਂ ਦੀਆਂ ਮਾਰਾਂ ਮਾਰ ਕੇ ਖਾਂਦਾ, ਸ਼ੇਰ ਆਪਣੀ ਮਾਰ ਮਾਰ ਕੇ ਖਾਂਦਾ। ਸਾਡੇ ਮਹਾਂਪੁਰਸ਼ ਸ਼ੇਰ ਆ, ਸ਼ੇਰਾਂ ਨੇ ਆਪਣੀਆਂ ਕਿਰਤ ਕਮਾਈਆਂ ਔਰ ਆਪਣੀ ਬੜੇ ਜੋਸ਼ ਦੇ ਨਾਲ ਇਹ ਪ੍ਰੋਜੈਕਟ ਬਣਾਏ ਆ। ਇੱਥੇ ਕੋਈ ਖੜੇ ਨਹੀਂ ਸੀ ਹੋਣ ਦਿੰਦਾ, ਆ ਪੋਸਟਰ ਨਹੀਂ ਸੀ ਲਾਉਣ ਦਿੰਦਾ। ਅੱਜ ਵੀ ਹਰ ਕੀ ਪੌੜੀ ਪੋਸਟਰ ਨਹੀਂ ਲਾਉਣ ਦਿੱਤਾ ਉਹਨਾਂ ਨੇ। ਕਹਿਣ ਲੱਗੇ ਬਾਹਰ ਬਾਹਰ ਲਾਓ। ਲੱਗ ਗਏ, ਕੋਈ ਨਹੀਂ, ਹਰਿਦੁਆਰ ਸਾਰਾ ਆਪਣਾ ਹੀ ਹੈ, ਕੋਈ ਗੱਲ ਨਹੀਂ। ਅਗਲੀ ਵਾਰੀ ਲੱਗਣਗੀਆਂ ਪੋਸਟਾਂ ਬੜੀਆਂ ਲੱਗ ਜਾਣਗੀਆਂ। ਤੇ ਸਾਡੇ ਹੀ ਆ ਜਿਹੜੇ ਇੱਥੇ ਬੈਠੇ ਆ, ਸਾਡੇ ਪਿਆਰੇ ਆ, ਐਡੀ ਸਾਨੂੰ ਇਜਾਜ਼ਤ ਦਿੱਤੀ ਉਹਨਾਂ ਨੇ। ਗੁਰੂ ਮਹਾਰਾਜ ਦਾ ਸਰੂਪ ਜੋ ਹੈ ਉਹ ਸਥਾਪਿਤ ਹੈ ਇੱਥੇ, ਮਹਾਰਾਜ ਦੀ ਸਰੂਪ ਥੱਲੇ ਉਹ ਪੁਲ ਦੇ ਨਾਲ ਗੁਰੂ ਮਹਾਰਾਜ ਦਾ ਸਥਾਨ ਹੈ। ਤੇ ਮਹਾਰਾਜ ਨੇ ਇੱਥੇ ਆਸਣ ਲਾਇਆ, ਤੇ ਜੇ ਮਹਾਰਾਜ ਦਾ ਉੱਥੇ ਆਸਣ ਲੱਗਾ ਵੀ ਸਾਡਾ ਵੀ ਨਾਲ ਹੀ ਹੈ। ਜਿੱਥੇ ਗੁਰੂ ਮਹਾਰਾਜ ਦਾ ਆਸਣ ਹੈ ਨਾ, ਉੱਥੇ ਗੰਗਾ ਮਈਆ ਵੀ ਆ, ਉੱਥੇ ਤੁਸੀਂ ਵੀ ਆ, ਸਾਰੇ ਤੁਸੀਂ ਨਾਲ ਹੀ ਆ। ਤੇ ਮਹਾਰਾਜ ਕਹਿੰਦੇ, ਬੁੱਲ੍ਹੇ ਸ਼ਾਹ ਸਾ ਮਰਨਾ ਨਹੀਂ, ਕਰ ਬੈਠਾ ਕੋਈ ਹੋਰ। ਇਹ ਸਰੀਰ ਜਾਏਗਾ, ਕਬੀਰ ਇਹ ਸਰੀਰ ਜਾਏਗਾ, ਕਬਨੇ ਮਾਰਗ ਲਾਏ। ਮਹਾਂਪੁਰਸ਼ਾਂ ਨੇ ਪੂਰਨੇ ਪਾ ਦਿੱਤੇ, ਹਸਪੀਟਲ ਬਣਾਏ, ਸਕੂਲ ਬਣਾਏ, ਬਹੁਤ ਕੁਝ ਬਣਾਇਆ। ਅਸੀਂ ਜਿਸ ਵੇਲੇ ਜ਼ਮੀਨ ਦੇਖਣ ਗਏ, ਆਪਣੇ ਸਕੂਲ ਵਾਸਤੇ, ਤੇ ਉਹ ਸਰਦਾਰ ਨੇ ਸਾਡੇ ਮਗਰ ਕੁੱਤੇ ਛੱਡ ਦਿੱਤੇ। ਅਸੀਂ ਦੌੜ ਕੇ ਗੱਡੀ 'ਚ ਬੈਠ ਗਏ। ਭਗਵਾਨ ਜੀ ਕਹਿਣ ਲੱਗੇ, ਹੁਣ ਨਹੀਂ ਇਹ ਜਗ੍ਹਾ ਛੱਡਣੀ। ਮੈਂ ਕਿਹਾ, ਕੀ ਗੱਲ? ਕਹਿੰਦੇ, ਕੁੱਤੇ ਯਾਰ ਸਾਨੂੰ ਕਹਿੰਦੇ, ਮਹਾਰਾਜ ਜਲਦੀ ਆਓ, ਜਲਦੀ ਆਓ। ਜਿਹੜਾ ਡੌਗੀ ਹੁੰਦਾ ਨਾ, ਉਹਦੀ ਆਵਾਜ਼ ਨਹੀਂ ਹੁੰਦੀ, ਉਹਦਾ ਇਸ਼ਾਰਾ ਹੁੰਦਾ। ਭਗਵਾਨ ਜੀ ਕਹਿਣ ਲੱਗੇ, ਇਹ ਨਹੀਂ ਛੱਡਣਾ ਆਪਾਂ। 5 ਏਕੜ ਜਗ੍ਹਾ ਲਈ, 2 ਏਕੜ ਹੋਰ ਲਈ, 7 ਏਕੜ ਜਗ੍ਹਾ ਲੈ ਕੇ, ਇਹ ਭਗਵਾਨ ਜੀ ਦਾ, ਉਹਨਾਂ ਦੀ ਕਿਰਪਾ ਆ, ਉਹਨਾਂ ਮਹਾਂਪੁਰਸ਼ਾਂ ਦੀ ਕਿਰਪਾ ਆ। ਉਹਨਾਂ ਨੇ ਜਿੱਥੇ ਪੰਜਾ ਰੱਖ ਦਿੱਤਾ, ਜਿੱਥੇ ਆਪਣਾ ਪੈਰ ਰੱਖ ਦਿੱਤਾ, ਉਹਨੂੰ ਕੋਈ ਹਿਲਾ ਨਹੀਂ ਸਕਿਆ।
ਸੰਤ ਭਗਵਾਨ ਦਾਸ ਮਹਾਰਾਜ ਕੀ
ਜੈ। ਦੂਸਰਾ, ਅਸੀਂ ਉਸ ਭਾਈ ਸਾਹਿਬ ਨੂੰ, ਸਾਡੇ ਭਾਈ ਸਾਹਿਬ ਗੁਰਦੇਵ ਸਿੰਘ ਜੀ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਇੱਥੇ ਸੇਵਾ ਨਿਭਾਈ ਆ। ਜੇ ਗੇਟ ਬਣਿਆ ਗੁਰੂ ਰਵਿਦਾਸ ਮਹਾਰਾਜ ਜੀ ਦਾ, ਤੇ ਉਸ ਬੱਚੇ ਦੀ, ਉਹ ਤੁਹਾਡੇ ਬੱਚੇ ਦੀ, ਉਹਨਾਂ ਦੀ ਮਿਹਨਤ ਹੈ। ਇੱਥੇ ਕੋਈ ਖੜਦਾ ਨਹੀਂ ਸੀ, ਉਹਨਾਂ ਨੂੰ ਇੱਟ ਨਹੀਂ ਸੀ ਲਾਉਣ ਦਿੰਦਾ, ਔਰ ਸਾਡੇ ਭਾਈ ਸਾਹਿਬ ਨਾਲ ਇੱਥੇ ਕੋਈ ਸਾਨੂੰ ਅਸਕਿਰਿਆ ਨਹੀਂ ਸੀ ਕਰਨ ਦਿੰਦਾ। ਡੰਡੇ ਫੇਰੇ ਉਹਨਾਂ ਲੋਕਾਂ ਦੇ, ਉਹਨਾਂ ਨੇ ਡੰਡੇ ਫੇਰੇ ਕਿ ਤੁਸੀਂ ਨਹੀਂ, ਇਹ ਸਾਡਾ ਵੀ ਹੱਕ ਬਣਦਾ। ਔਰ ਅੱਜ ਤੱਕ ਉਹ ਉਲਟੀ ਗੰਗਾ ਤੁਹਾਡੇ ਵੱਲ ਨੂੰ ਆ ਰਹੀ ਆ। ਉਲਟੀ ਗੰਗਾ ਤੁਹਾਡੇ ਵੱਲ ਨੂੰ ਆ ਗਈ। ਗੰਗਾ ਤਾਂ ਅੱਗੇ ਦੀ ਜਾਂਦੀ ਸੀ, ਅੱਜ ਗੰਗਾ ਤੁਹਾਡੇ ਵੱਲ ਆ ਰਹੀ ਹੈ। ਤਾਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ, ਕਿਹਨਾਂ ਦੀ ਕਿਰਪਾ ਹੋਈ? ਸਾਡੇ ਮਹਾਨ ਮਹਾਂਪੁਰਸ਼ਾਂ ਦੀ। ਅੱਜ ਜਿੰਨਾ ਭੇਖ ਭਗਵਾਨ ਬੈਠਾ, ਇਹ ਸਾਰੇ ਭਗਵਾਨ ਹੀ ਆ। ਜਿੰਨੇ ਤੁਸੀਂ ਬੈਠੇ ਆ, ਸਾਰੇ ਭਗਵਾਨ ਹੀ ਆ। ਤਾਂ ਗੁਰੂ ਪਾਤਸ਼ਾਹ ਦਾ ਜੋ ਕੋਈ ਸਾਨੂੰ ਮਹਾਰਾਜ ਨੇ ਦਿੱਤਾ ਨਾ, ਕਈ ਵਾਰੀ ਬਹੁਤ ਕੁਝ ਮਿਲ ਜਾਂਦਾ ਨਾ, ਫਿਰ ਉਹ ਸੰਭਾਲਣਾ ਨਹੀਂ ਆਉਂਦਾ। ਉਹ ਸੰਭਾਲਣਾ ਵੀ ਸਿੱਖਣਾ ਚਾਹੀਦਾ, ਕਿਉਂਕਿ ਅਸੀਂ ਅਣਜਾਣ ਹੈ, ਸਾਨੂੰ ਪਤਾ ਨਹੀਂ। ਸਾਡੀ ਜਿਹੜੀ ਨਾ, ਡਾਕਟਰ ਸਾਹਿਬ ਨੇ ਕਿਹਾ, ਜਿਹੜਾ ਸ਼ੇਰਨੀ ਦਾ ਦੁੱਧ ਹੈ ਨਾ, ਉਹ ਕਿੱਥੇ ਟਿਕਦਾ? ਆਹ ਲੋਹੇ ਦੇ ਬਰਤਨਾਂ 'ਚ, ਪਿੱਤਲ ਦੇ ਬਰਤਨਾਂ 'ਚ ਨਹੀਂ ਟਿਕਦਾ, ਉਹ ਸੋਨੇ ਦੇ ਬਰਤਨਾਂ 'ਚ ਟਿਕਦਾ, ਨਹੀਂ ਤਾਂ ਫਟ ਜਾਊਗਾ ਸਾਰਾ ਕੁਝ। ਇਸ ਕਰਕੇ ਸੋਨੇ ਦਾ ਹਿਰਦਾ ਬਣਾਓ, ਜੇ ਮਹਾਂਪੁਰਸ਼ਾਂ ਦੀ ਗੱਲ ਸੁਣਨੀ ਹੈ ਤਾਂ। ਸਾਡੇ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਜੇ ਗੁਰੂ ਗ੍ਰੰਥ ਸਾਹਿਬ ਬਾਰੇ ਕੁਝ ਜਾਣਨਾ ਨਾ, ਤੇ ਤੁਹਾਨੂੰ 1000 ਕਿਤਾਬ ਪੜ੍ਹਨੀ ਪਊਗੀ ਗੁਰੂ ਗ੍ਰੰਥ ਸਾਹਿਬ ਜੀ ਦੀ, ਫਿਰ ਉਹਨਾਂ ਬਾਰੇ ਪਤਾ ਲੱਗੂਗਾ। ਤੇ ਜੇ ਸੰਤ ਬਾਰੇ ਜਾਣਨਾ ਹੋਊਗਾ ਤਾਂ ਫਿਰ 12 ਸਾਲ ਤੁਹਾਨੂੰ ਉੱਥੇ ਪਾਣੀ ਢੋਣਾ ਪਵੇਗਾ, ਝਾੜੂ ਫੇਰਨਾ ਪਊਗਾ, ਜੇ ਸੰਤ ਮਹਾਂਪੁਰਸ਼ਾਂ ਦੀ ਗੱਲ ਸਮਝਣੀ ਆ। ਅੱਜ ਅਸੀਂ ਮਾੜਾ ਮੋਟਾ ਉੱਥੇ ਬੈਠ ਕੇ ਮੱਥਾ ਟੇਕ ਕੇ ਕਹਿੰਦੇ, ਸਾਨੂੰ ਗੱਡੀਆਂ ਦੇ ਦਿਓ, ਸਾਨੂੰ ਘਰ ਦੇ ਦਿਓ, ਸਾਨੂੰ ਆਹ ਦੇ ਦਿਓ। ਉਹ ਕਹਿੰਦੇ, ਸੌਦਾ ਲੈਣ ਵੀ ਜਾਓ, ਕਹਿੰਦੇ, ਕਿਹੜੀ ਗੱਡੀ ਲੈ ਕੇ ਜਾਵਾਂ ਜੀ? ਮੈਨੂੰ ਕਿਹੜੀ ਗੱਡੀ ਦਿੱਤੀ ਤੁਸੀਂ, ਮੈਨੂੰ ਕਿਹੜਾ ਸਕੂਟਰ ਦਿੱਤਾ? ਉਹ ਮਹਾਂਪੁਰਸ਼ ਸੀ ਸੰਤ ਬਾਬਾ ਦਰਸ਼ਨ ਦਾਸ ਜੀ ਮਹਾਰਾਜ। ਜਲੰਧਰ ਤੋਂ ਬੈਠਣਾ, ਫਗਵਾੜੇ ਤੋਂ, ਨਗਰ ਤੋਂ ਬੈਠਣਾ, ਫਿਲੌਰ ਤੋਂ ਬੈਠਣਾ, ਲਖਨਊ ਜਾ ਕੇ ਰਾਤ ਦੀ ਰੋਟੀ ਬੰਨ੍ਹ ਕੇ ਲੈ ਜਾਣੀ। ਇੱਥੇ ਏਦਾਂ ਨਹੀਂ ਮਿਲਿਆ ਸਾਰਾ ਕੁਝ। ਤਰੀਕਾਂ ਭੁਗਤ ਕੇ ਕੇਸ ਹੋਏ ਇੱਥੇ, ਕਈ ਕੁਝ ਹੀ ਹੋਇਆ। ਅੱਜ ਅਸੀਂ ਮਾਣ ਕਰਦੇ ਆ, ਸਾਰੇ ਬੈਠੇ ਆ ਜਿੰਨੇ ਵੀ ਆ। ਕੋਈ ਕਹਿੰਦਾ ਮੈਨੂੰ ਬੈਠਣ ਦੀ ਜਗ੍ਹਾ ਨਹੀਂ ਮਿਲੀ। ਉਹ ਉਹਨਾਂ ਦੀਆਂ ਕੁਰਬਾਨੀਆਂ ਦੇਖੋ ਮਹਾਂਪੁਰਸ਼ਾਂ ਦੀਆਂ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੇ ਕੇਸ ਲੜ ਲੜ ਕੇ, ਲਖਨਊ ਕੇਸ ਚੱਲਦਾ ਸੀ, ਉੱਥੇ ਜਾ ਕੇ ਤਰੀਕਾਂ ਭੁਗਤੀਆਂ, ਸਵੇਰੇ ਚਲੇ ਜਾਣਾ, ਰਾਤ ਨੂੰ ਉੱਥੇ ਪਹੁੰਚਣਾ, ਸਵੇਰੇ ਜਾ ਕੇ ਸਾਰਾ ਕੁਝ ਕਰਕੇ ਫਿਰ ਵਾਪਸ ਜਾਣਾ। ਉਹ ਮਹਾਂਪੁਰਸ਼, ਉਹਨਾਂ ਨਹੀਂ ਦੇਖੀਆਂ ਗੱਡੀਆਂ, ਉਹਨਾਂ ਨਹੀਂ ਦੇਖਿਆ ਕੁਝ ਹੋਰ। ਉਹਨਾਂ ਨੂੰ ਮਹਾਂਪੁਰਸ਼ਾਂ ਡਿਊਟੀ ਲਗਾ ਦਿੱਤੀ। ਸੰਤ ਬਾਬਾ ਨਾਰਾਇਣ ਦਾਸ ਮਹਾਰਾਜ ਨੇ ਕਹਿਣਾ, ਮਹਾਰਾਜ ਜੀ ਜਾਓ, ਆਹ ਕੰਮ ਕਰਕੇ ਆਓ, ਸਤ ਬਚਨ ਜੀ। ਰਤਨ ਦਾਸ ਜੀ ਜਾਓ, ਆਹ ਕੰਮ ਕਰਕੇ, ਸਤ ਬਚਨ ਜੀ। ਅੱਜ ਕੀ ਹੋ ਰਿਹਾ? ਅੱਜ ਕੀ ਹੋ ਰਿਹਾ ਜੀ? ਸਾਰਾ ਸਾਡੇ ਕੋਲ ਸਭ ਕੁਝ ਹੀ ਆਇਆ। ਤੁਹਾਡਾ ਸ਼ੇਰਨੀ ਦਾ ਦੁੱਧ ਤੁਹਾਡੇ ਕੋਲ ਆ, ਤੁਹਾਨੂੰ ਸੰਭਾਲਣਾ ਹੀ ਨਹੀਂ ਆਇਆ। ਉਹ ਕਹਿੰਦੇ ਮੱਥਾ ਟੇਕਣਾ ਨਾ ਆਵੇ ਤਾਂ ਫਿਰ ਮੈਂ ਕੀ ਕਰਾਂ? ਫਕੀਰ ਕੀ ਕਰੇ, ਸੰਤ ਕੀ ਕਰਨ, ਜਾਂ ਤੁਹਾਨੂੰ ਮੱਥਾ ਨਹੀਂ ਟੇਕਣਾ ਆਉਂਦਾ? ਪਹਿਲਾਂ ਮੱਥਾ ਟੇਕਣਾ ਸਿੱਖੋ, ਕਿੱਦਾਂ ਟੇਕੀਦਾ। ਉਹ ਝਾੜੂ ਫੇਰੋ, ਮਹਾਰਾਜ ਦੇ ਦਰਬਾਰ 'ਚ ਜਾ ਕੇ ਬਰਤਨ ਧੋਵੋ, ਰੋਟੀਆਂ ਬਣਾਓ, ਸੇਵਾ ਕਰੋ, ਫਿਰ ਤੁਹਾਨੂੰ ਕੁਝ ਪਤਾ ਲੱਗੂਗਾ। ਕਿਉਂਕਿ दिल का हुजरा साफ कर जानां के आने के लिए, दिल का हुजरा साफ कर उसको बिठाने के लिए। ਔਰ ਉਹਨੂੰ ਬਿਠਾਉਣ ਵਾਸਤੇ ਆਪਣੇ ਦਿਲ ਦਾ ਹੁਜਰਾ ਸਾਫ਼ ਕਰੋ। ਇੱਕ ਸੰਤਾਂ ਨੂੰ ਮਿਲਣ ਗਏ ਤਾਂ ਸੰਤ ਮਹਾਂਪੁਰਸ਼ ਬੈਠੇ ਬਾਹਰ ਬਰਾਂਡੇ ਵਿੱਚ। ਉਹ ਕਹਿਣ ਲੱਗੇ, ਮਹਾਰਾਜ, ਤੁਹਾਡੇ ਨਾਲ ਬਚਨ ਕਰਨੇ, ਅੰਦਰ ਜਾ ਕੇ। ਉਹ ਕਹਿੰਦੇ, ਜੇ ਅੰਦਰ ਜਗ੍ਹਾ ਹੁੰਦੀ ਮੇਰੇ ਬੈਠਣ ਨੂੰ ਤਾਂ ਮੈਂ ਹੋਰ ਨਾ ਦੋ ਬੱਲੀਆਂ ਲਾ ਦਿੰਦਾ। ਅੰਦਰ ਤਾਂ ਬੱਲੀਆਂ ਲਾ ਲਾ ਕੇ ਮੈਂ ਮਾੜਾ ਮੋਟਾ ਥੰਮਾ ਥੰਮਿਆ ਹੋਇਆ। ਇਸੇ ਤਰ੍ਹਾਂ ਸਾਡੇ ਅੰਦਰ ਇੰਨੀਆਂ ਤੂਫਾਨ ਆਏ ਹੋਏ ਆ, ਸਿਮਰਨ ਕਰਨ ਦਾ ਟਾਈਮ ਹੀ ਨਹੀਂ, ਨਾਮ ਜਪਣ ਦਾ ਟਾਈਮ ਹੀ ਨਹੀਂ। ਤੇ ਕਿਹੜਾ 2.5 ਘੰਟੇ ਬੈਠਦਾ? ਕੌਣ 2.5 ਘੰਟੇ ਬੈਠਦਾ ਸਵੇਰ ਨੂੰ, ਕੌਣ 2.5 ਘੰਟੇ ਸ਼ਾਮ ਨੂੰ ਬੈਠਦਾ? ਮਹਾਂਪੁਰਸ਼ ਕਹਿੰਦੇ 5 ਘੰਟੇ ਬੈਠੋ, 8 ਘੰਟੇ ਬੈਠੋ, ਸਵਾਸ ਸਵਾਸ ਦਾ ਨਾਮ ਜਪ। ਜਦੋਂ ਤੱਕ ਤੁਸੀਂ ਬੈਠਦੇ ਨਹੀਂ, ਉਨੀ ਦੇਰ ਅੰਦਰੋਂ ਤੁਹਾਡਾ ਸਿਮਰਨ ਨਹੀਂ ਚੱਲਣਾ। ਜੇ ਉਹ ਉਹਦੇ ਮੂਰਖ ਵਾਂਗੂ ਕਹਿਣ ਲੱਗੇ ਵੀ ਮਹਾਰਾਜ, ਪਾਣੀ ਨਹੀਂ ਆਉਂਦਾ। ਉਹ ਕਹਿੰਦੇ ਬੋਰ ਕਰੋ। ਬੋਰ ਵਾਲੇ ਨੂੰ ਸੱਦ ਲਿਆ। ਉਹ ਕਹਿੰਦੇ ਕਿੰਨਾ ਕਰਨਾ? ਮਿਸਤਰੀ ਕਹਿੰਦਾ ਬਈ 120 ਫੁੱਟ ਕਰਨਾ ਪਊਗਾ, ਫਿਰ ਪਾਣੀ ਆਊਗਾ। ਉਹ ਕਹਿਣ ਲੱਗੇ ਠੀਕ ਹੈ ਜੀ। ਉਹ ਮੇਰੇ ਵਰਗਾ ਅਣਜਾਣ ਸੀ ਬੋਰ ਕਰਨੇ ਵਾਲਾ ਵੀ। ਹੁਣ ਛੇ ਜਗ੍ਹਾ ਨਾ 20-20 ਫੁੱਟ ਦੇ ਉਹਨਾਂ ਨੇ ਖੱਡੇ ਕੱਢ ਦਿੱਤੇ, ਬੋਰ ਕਰ ਦਿੱਤੇ। ਉਹਦੇ ਕੋਲ ਮੁੜ ਕੇ ਗਿਆ, ਕਹਿੰਦਾ ਪਾਣੀ ਤਾਂ ਆਇਆ ਹੀ ਨਹੀਂ ਜੀ। ਉਹ ਕਹਿੰਦਾ ਪਾਣੀ ਤੂੰ 120 ਫੁੱਟ ਤੈਨੂੰ ਕਿਹਾ ਸੀ। ਕਹਿੰਦਾ ਦੇਖ ਕੀ ਗੱਲ ਹੋਈ? ਕਹਿੰਦਾ ਪਾਣੀ ਤਾਂ ਆਇਆ ਹੀ ਨਹੀਂ। ਕਹਿੰਦਾ ਮੈਂ ਜਾ ਕੇ ਦੇਖਦਾ। ਜਦੋਂ ਦੇਖਿਆ ਤਾਂ ਉਹ ਛੇ ਸੱਤ ਗੱਡੇ 20-20 ਫੁੱਟ ਦੇ ਨਾ ਸੱਤ ਖੱਡੇ ਕੱਢੇ ਉੱਥੇ, ਬੋਰ ਕੀਤੇ। ਉਹ ਕਹਿੰਦਾ ਮੂਰਖਾ, ਇਹ ਬਾਬਾ 20 ਥਾਈਂ ਤੂੰ ਲਾ ਲਾ 20-20 ਫੁੱਟ, ਕਦੀ ਵੀ ਨਹੀਂ ਪਾਣੀ ਆਊਗਾ। ਪਾਣੀ ਆਊਗਾ ਜਦੋਂ ਇੱਕੋ ਜਗ੍ਹਾ ਬੈਠ ਕੇ ਤੂੰ 120 ਫੁੱਟ ਕਰੂੰਗਾ। ਇਸੇ ਤਰ੍ਹਾਂ ਅੰਤਰ ਧਿਆਨ ਹੋ ਕੇ ਮਹਾਰਾਜ ਕਹਿੰਦੇ ਸਵਾਸ ਸਵਾਸ ਰਾਮ ਜਪ, ਸਵਾਸ ਨਾ ਬਿਰਥਾ ਜਾਏ। ਅਜਪਾ ਜਾਪ ਉਦੋਂ ਚੱਲਦਾ ਜਦੋਂ ਅਸੀਂ ਬੈਠ ਕੇ ਹਿਰਦੇ ਤੱਕ ਸਾਡੇ ਧਿਆਨ ਜਾਂਦਾ, ਬਾਰ-ਬਾਰ ਸਵਾਸ ਸਵਾਸ ਦਾ ਨਾਮ ਆਪਣਾ ਧਿਆਨ ਸਵਾਸਾਂ ਦੁਆਰਾ, ਸਿਮਰਨ ਦੁਆਰਾ ਕਰਦੇ ਆ, ਤਾਂ ਫਿਰ ਸਾਨੂੰ ਉਹਦਾ ਸਾਡਾ ਧਿਆਨ ਟਿਕਦਾ, ਫਿਰ ਕੁਝ ਪਤਾ ਲੱਗਦਾ। ਪਹਿਲਾਂ ਸੇਵਾ, ਸਿਮਰਨ, ਬੰਦਗੀ। ਔਰ ਸਾਰਿਆਂ ਦੇ ਅੱਜ ਤੁਸੀਂ ਆਏ ਆ, ਸਾਰੀਆਂ ਸੰਗਤਾਂ ਬਹੁਤ ਬਹੁਤ ਉਹਨਾਂ ਨੂੰ ਕਸ਼ਟ ਦਿੱਤਾ ਅਸੀਂ, ਕਿਉਂਕਿ ਸਾਡੇ ਕੋਲ ਏਡੇ ਏਡੇ ਵੱਡੇ ਸਾਧਨ ਨਹੀਂ। ਅਸੀਂ ਤੁਹਾਡੇ ਵਾਸਤੇ ਬਹੁਤ ਵੱਡੀਆਂ ਗੱਡੀਆਂ ਤਿਆਰ ਕੀਤੀਆਂ ਸੀ ਕਿ ਸਾਨੂੰ ਨਵੀਆਂ ਗੱਡੀਆਂ ਦਿੱਤੀਆਂ ਜਾਵੇ, ਵਧੀਆ ਡਰਾਈਵਰ ਦਿੱਤੇ ਜਾਣ, ਪਰ ਲੋਕਾਂ ਦਾ ਸਵਾਰਥ ਆ, ਉਹ ਸਾਨੂੰ ਕੁਝ ਕਹਿੰਦੇ ਆ, ਮੋਹਰੇ ਕੁਝ ਹੋ ਜਾਂਦਾ। ਡਰਾਈਵਰ ਸਾਡੇ ਉਹਨਾਂ ਲਾਇਸੈਂਸ ਹੀ ਹੈ ਨਹੀਂ, ਉਹ ਸਿੱਖੇ ਨਹੀਂ, ਲਰਨਿੰਗ ਲਾਇਸੈਂਸ ਵੀ ਨਹੀਂ। ਅੱਛਾ, ਗੱਡੀਆਂ ਜਿਨ੍ਹਾਂ ਦੇ ਵਿੱਚ ਇੰਜਣ ਹੀ ਹੈ ਨਹੀਂ, ਉਹ ਧੱਕਾ ਲਾਓ ਵੀ ਇਹਨੂੰ, ਉੱਦਾਂ ਦੀਆਂ ਗੱਡੀਆਂ ਸਾਨੂੰ ਦਿੰਦੇ, ਕਿਉਂਕਿ ਅਸੀਂ ਸਾਡੇ ਮਗਰ ਉਹ ਲੋਕ ਹੈ ਨਹੀਂ ਡੰਡੇ ਵਾਲੇ। ਜਦੋਂ ਸਾਡੇ ਲੋਕ ਡੰਡੇ ਵਾਲੇ ਹੋ ਗਏ ਨਾ, ਤੇ ਇਹ ਸਿੱਧੀਆਂ ਗੱਡੀਆਂ ਹਰਿਦੁਆਰ ਨੂੰ ਜਿਹੜੀਆਂ ਨਾ ਅੱਜ ਉੱਥੇ ਏਅਰਪੋਰਟ ਨੂੰ ਜਾਂਦੀਆਂ, ਉਹ ਇੱਥੇ ਆਉਗੀਆਂ। ਜਦੋਂ ਤੁਹਾਡੀ ਸੋਚ ਬਦਲ ਗਈ, ਜਦੋਂ ਤੁਸੀਂ ਬਦਲ ਗਏ।
ਜੈ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਸ਼ਕਤੀ ਰਵਿਦਾਸ ਸ਼ਕਤੀ, ਬਾਬਾ ਭੀਮਰਾਵ ਅੰਬੇਡਕਰ ਸ਼ਕਤੀ।
ਅਮਰ ਹੈ।
ਅਮਰ ਹੈ।
ਤੋ ਸਾਡੀ ਸੋਚ ਜੋ ਡਾਕਟਰ ਸਾਹਿਬ ਨੇ ਕਿਹਾ ਕਿ ਦੁੱਧ ਸੰਭਾਲਣ ਦੀ, ਅਸੀਂ ਲੋਹੇ ਦੇ ਬਰਤਨਾਂ ਵਿੱਚ ਦੁੱਧ ਪਾਇਆ ਹੋਇਆ, ਪਿੱਤਲ ਦੇ ਬਰਤਨਾਂ 'ਚ ਦੁੱਧ ਪਾਇਆ ਹੋਇਆ। ਆਪਾਂ ਨੂੰ ਉਹ ਸੰਭਾਲਣੇ ਦਾ ਉਹੀ ਤਰੀਕਾ ਵਰਤਣਾ ਪਊਗਾ ਤੇ ਫਿਰ ਆਪਾਂ ਉਸ ਦੁੱਧ ਨੂੰ ਸੰਭਾਲਾਂਗੇ, ਫਿਰ ਸਾਨੂੰ ਪਤਾ ਲੱਗੇਗਾ। ਤੋ ਮਹਾਰਾਜ ਕਹਿੰਦੇ, ਰਾਮ ਦਇਆ ਸਤਿਗੁਰੂ ਦਇਆ, ਸਾਧੂ ਸੰਗ ਜਬ ਹੋਏ, ਤਬ ਪ੍ਰਾਣੀ ਜਾਣੇ ਕਛੂ ਰਹੇ ਵਿਛੜੇ ਰਥ ਕੋਏ। ਆਪਾਂ ਅਰਦਾਸ ਕਰੀਏ, ਪਾਤਸ਼ਾਹ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਾਨੂੰ ਤਾਂ ਅਰਦਾਸ ਵੀ ਨਹੀਂ ਕਰਨੀ ਆਉਂਦੀ ਤੇ ਨਾ ਕੋਈ ਸਾਨੂੰ ਉਦਾਂ ਦਾ ਕਰਨਾ, ਕਿਉਂਕਿ ਇਹ ਸਿੱਖਣਾ ਹੀ ਨਹੀਂ ਚਾਹੁੰਦਾ। ਮਹਾਂਪੁਰਸ਼ਾਂ ਕੋਲ ਆਏਗਾ, ਰੋਟੀ ਪਾਣੀ ਖਾਇਆ, ਚੱਲ ਨਿਕਲ ਗਿਆ। ਲੰਗਰ ਛਕਿਆ? ਹਾਂਜੀ। ਚਾਹ ਪੀਤੀ? ਹਾਂਜੀ। ਜਾਓ। ਆਓ ਜੀ, ਕਿੱਥੋਂ ਆਏ? ਫਲਾਨੀ ਜਗ੍ਹਾ ਤੋਂ। ਚਾਹ ਪੀਓ ਜੀ, ਲੰਗਰ ਛਕੋ ਜੀ। ਉਹ ਤਾਂ ਘਰੋਂ ਵੀ ਮਿਲ ਜਾਂਦਾ। ਉਹ ਤਾਂ ਆਪਣੇ ਕੋਲੋਂ ਵਧੀਆ ਤੁਸੀਂ ਬਣਾ ਸਕਦੇ ਆ, ਦਾਲਚੀਨੀ ਪਾ ਕੇ, ਹੋਰ ਚੀਜ਼ਾਂ ਪਾ ਕੇ ਚਾਹ ਵਧੀਆ ਘਰੋਂ ਪੀ ਕੇ ਜਾਂਦੇ ਆ। ਉੱਥੇ ਪੀਣ ਨਾਲ ਕੀ ਹੋਏਗਾ? ਉਹਨਾਂ ਦਾ ਜੋ ਸ਼ਬਦ ਹੈ, ਜੋ ਉਹਨਾਂ ਦੀ ਕਮਾਈ ਆ, ਉਹਦੇ ਵਿੱਚੋਂ ਕੁਝ ਲਵੋ। ਉਹ ਮਹਾਰਾਜ, ਆਹ ਦਿਓ ਆਪਣੇ ਕਿਰਤ ਕਮਾਈ ਵਿੱਚੋਂ। ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈ। ਰੋਟੀ ਵੀ ਅਸੀਂ ਘਰ ਜਾ ਕੇ ਅਚਾਰ ਨਾਲ ਖਾ ਲਵਾਂਗੇ, ਕੋਈ ਗੱਲ ਨਹੀਂ। ਰੋਟੀ ਨਹੀਂ, ਕੋਈ ਰੋਟੀ ਦੀ ਲੋੜ ਨਹੀਂ ਹੈ। ਜਿਹੜੇ ਲੰਗਰ ਤੱਕ ਸੀਮਤ ਹੈ, ਉਹ ਕਦੀ ਕਾਮਯਾਬ ਨਹੀਂ ਹੋ ਸਕਦੇ।